ਜੈ ਹਿੰਦ ਦੋਸਤੋ, ਮੈਂ Pritam Singh, Pritam Fit Army founder instructor। ਦੋਸਤੋ, ਅੱਜ ਜੋ ਇਹ ਵੀਡੀਓ ਆ, ਵੀਡੀਓ ਬਣਾਉਣ ਦਾ ਮਕਸਦ ਆਪਣਾ ਹੈਗਾ ਤੁਹਾਡੀ ਕਲਰ ਬਲਾਈਂਡਨੈਸ ਜਿਹੜਾ ਚੈੱਕ ਕਰਨਾ, ਠੀਕ ਹੈ। ਇਹਦੇ ਕਾਫੀ ਸਾਰੇ ਤਰੀਕੇ ਨੇ, ਬਟ ਅੱਜ ਤੁਹਾਨੂੰ ਆਪਾਂ ਬਹੁਤ ਹੀ ਸਿੰਪਲ ਤਰੀਕਾ ਕਿ ਦੱਸ ਦਿੰਦੇ ਕਿ ਤੁਸੀਂ ਘਰੇ ਰਹਿ ਕੇ ਹੀ ਆਪਣਾ ਕਲਰ ਬਲਾਈਂਡਨੈਸ ਜਿਹੜੀ ਕਿਵੇਂ ਚੈੱਕ ਕਰ ਸਕਦੇ ਹੋ। ਜੇ ਤੁਹਾਡਾ ਸੁਪਨਾ ਹੈ ਪੰਜਾਬ ਪੁਲਿਸ ਨੂੰ ਲੈ ਕੇ ਜਾਂ ਆਰਮੀ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਬੈਲਟ ਜੌਬ ਦੀ ਜੌਬ ਆ, ਤਾਂ ਉਸ ਦੇ ਵਿੱਚ ਤੁਹਾਨੂੰ ਪਤਾ ਹੈ ਅੱਖਾਂ ਦਾ ਟੈਸਟ ਹੁੰਦਾ। ਅੱਖਾਂ ਦੇ ਟੈਸਟ ਵਿੱਚ ਕਲਰ ਬਲਾਈਂਡਨੈਸ ਦਾ ਟੈਸਟ ਆ, ਮਸਟ ਇੰਪੋਰਟੈਂਟ ਹੁੰਦਾ, ਠੀਕ ਹੈ। ਤੇ ਇਸ ਤਰ੍ਹਾਂ ਕਰਕੇ ਤੁਸੀਂ ਨਾ ਆਪਣੇ ਫੋਨ ਤੇ ਇਹ ਵਾਲੀ ਤੁਸੀਂ ਸਿਰਫ ਜਸਟ ਗੂਗਲ ਤੇ ਤੁਸੀਂ ਲਿਖਣਾ, ਠੀਕ ਹੈ, ਇਸ਼ਾਰਾ ਬੁੱਕ। ਇਸ਼ਾਰਾ ਬੁੱਕ ਕਰਕੇ ਤੁਹਾਡੇ ਕੋਲ ਨਾ ਕੁਝ ਪਿਕਸ ਆ ਜਾਣੀਆਂ ਨੇ। ਪਿਕਸ ਆਉਣ ਤੋਂ ਬਾਅਦ ਤੁਸੀਂ ਨੇ ਨਾ ਆਪਣਾ ਦੇਖ ਲੈਣਾ ਕਿ ਤੁਸੀਂ ਕਿੰਨੇ ਅੱਖਰਾਂ ਦਾ ਜਿਹੜਾ ਪਹਿਚਾਣ ਕਰ ਪਾਉਂਦੇ ਹੋ, ਕਿੰਨੇ ਨਹੀਂ, ਠੀਕ ਹੈ। ਤਾਂ ਹੁਣ ਆਪਾਂ ਬੱਚੀ ਤੋਂ ਪੁੱਛਦਾ, ਤੁਹਾਨੂੰ ਮੈਂ ਸਾਈਡ ਤੇ ਦਿਖਾਈ ਜਾਂਦਾ ਕਿ ਆਪਾਂ ਕਿਵੇਂ ਆ ਨਾ। ਜਸਟ ਦੇਖੋ, ਕਰਨਾ ਆਪਾਂ ਨੇ ਇਹ ਆ, ਮੈਂ ਤੁਹਾਨੂੰ ਜਸਟ ਤੁਹਾਨੂੰ ਅੱਖਰ ਪੜਾਉਂਗਾ, ਠੀਕ ਹੈ। ਇੱਕ ਤੁਹਾਡੇ ਸਾਹਮਣੇ ਸਕਰੀਨ ਦੇ ਇੱਕ ਫੋਟੋ ਆਏਗੀ, ਫੋਟੋ ਦੇ ਵਿੱਚ ਤੁਸੀਂ ਦੱਸਣਾ ਕਿ ਕਿਹੜਾ ਅੱਖਰ ਆ ਜਿਹੜਾ ਛੁਪਿਆ ਹੋਇਆ ਹੈ, ਠੀਕ ਹੈ ਜੀ। ਪਹਿਲਾ ਕਿਹੜਾ ਅੱਖਰ ਆ ਤੁਸੀਂ ਦੇਖ ਸਕਦੇ ਹੋ ਸਾਈਡ ਤੇ ਸਕਰੀਨ ਤੇ, ਤੁਸੀਂ ਵੀ ਤੁਹਾਡਾ ਵੀ ਟੈਸਟ ਨਾਲ ਦੀ ਨਾਲ ਚੱਲ ਰਿਹਾ।
12।
12, ਠੀਕ ਹੈ, 8 ਜੀ, ਉੱਚੀ ਬੋਲੋ ਥੋੜਾ।
29।
ਓਕੇ।
5, 3, 15।
ਹਾਂ।
74।
ਠੀਕ ਹੈ, ਜਾਓ ਬੱਚੀ ਪਾਸ ਆ ਜੀ ਟੈਸਟ। ਜੇ ਤੁਸੀਂ ਸਾਰੇ ਸਹੀ ਜਵਾਬ ਦਿੱਤੇ ਆ ਤਾਂ ਤੁਸੀਂ ਪਾਸ ਹੋ, ਠੀਕ ਹੈ ਜੀ। ਆ ਜਾਓ ਨੈਕਸਟ ਬੱਚਾ। ਮੁੰਡਾ ਕੀ ਹੈ? ਹਾਂਜੀ ਬੱਚੇ, ਕੀ ਹੈ?
74, 6।
ਪੱਕਾ?
ਹਾਂਜੀ।
6 ਲਾਦਾ ਤੈਨੂੰ?
ਹਾਂਜੀ, 6, 45, 5, 7।
ਗੁੱਡ, ਠੀਕ ਹੈ ਜੀ, ਪਾਸ ਹੈ ਜੀ ਮੁੰਡਾ ਇਹ ਵੀ। ਜੇ ਤੁਸੀਂ ਇਹ ਟੈਸਟ ਦੇਖ ਲਿਆ ਤਾਂ ਤੁਸੀਂ ਤੁਹਾਡੇ ਸਾਰੇ ਕਰੈਕਟ ਹੋ ਰਹੇ ਨੇ, ਇਟ ਮੀਨ ਤੁਸੀਂ ਸਹੀ ਹੈ, ਠੀਕ ਹੈ, ਬੰਦ। ਠੀਕ ਹੈ ਜੀ, ਹੁਣ ਆਪਾਂ ਨੈਕਸਟ ਦੱਸੋ ਜੀ ਕੀ ਹੈ?
7।
ਓਕੇ।
16।
ਓਕੇ।
73।
ਦੇਖ ਲਓ ਜੀ ਚੰਗੀ ਤਰ੍ਹਾਂ, ਕੀ ਆ ਰਿਹਾ ਨਜ਼ਰ?
23, 23।
ਆਹ ਕਿਹੜਾ ਜੀ ਅੱਖਰ?
9 9, 41।
ਕੁਝ ਵੀ ਨਹੀਂ ਹੈ ਜੀ ਇਹ। ਆਹ ਦੱਸੋ ਕਿਹੜਾ ਹੈ?
4।
ਪੱਕਾ?
ਹਾਂਜੀ, 4।
ਇਹ ਵੀ ਕੁਝ ਨਹੀਂ ਹੈ ਜੀ, ਖਾਲੀ ਹੈ, ਡਾਟਸ ਹੈ।
26।
ਓਕੇ।
42।
ਓਕੇ, ਆ ਗਿਆ।
ਡਾਟ।
ਠੀਕ ਹੈ।
ਇਹ ਵੀ ਡਾਟਸ ਨੇ।
ਚਲੋ ਗੁੱਡ। ਕੁਝ ਵੀ ਅਕਸ਼ਰ ਨਹੀਂ ਹੁੰਦੇ ਹੈਗੇ, ਜਸਟ ਪੁਆਇੰਟਸ ਹੁੰਦੇ ਨੇ, ਡਾਟਸ ਲੱਗੇ ਹੁੰਦੇ ਨੇ, ਤਾਂ ਉਦੋਂ ਹੋ ਜਾਂਦਾ ਹੈ। ਹਾਂ, ਓਵਰਆਲ ਪਾਸ ਹੋ, ਗੁੱਡ। ਦੇਖੀ ਚਲੋ ਜੀ ਨਾਲ ਦੀ ਨਾਲ ਤੁਹਾਡਾ ਵੀ ਟੈਸਟ। ਹਾਂਜੀ।
12, 8, 29, 5, 3, 15, 6।
ਠੀਕ ਹੈ ਜੀ, ਪਾਸ। ਆ ਜਾਓ ਨੈਕਸਟ। ਹਾਂਜੀ।
45, 5, 7, 60, 73, 30।
ਹੂੰ। ਨਾ।
43।
ਚਲੋ ਨੈਕਸਟ।
ਕੁਛ ਵੀ ਨਹੀਂ। ਨਹੀਂ ਸਰ।
ਦੇਖੋ, ਇਹਦੇ ਵਿੱਚ ਚਾਂਸਸ ਹੁੰਦੇ ਨੇ ਤੁਹਾਡੇ, ਹਨਾ, ਜੇ ਤੁਸੀਂ, ਹਨਾ, ਤੁਸੀਂ ਇਹ ਸਾਰੇ, ਇਸ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਰੇ ਕਰੈਕਟ ਹੋਣ, ਠੀਕ ਹੈ। ਤੁਹਾਡੇ ਜੇ 10 ਦੇ ਵਿੱਚ ਤੁਹਾਡੇ 8, 9 ਇੱਦਾਂ ਕਰਕੇ ਹੋ ਜਾਂਦਾ, ਇੱਕ ਥੋੜ੍ਹਾ ਬੱਚੇ ਦੀ ਕਈ ਵਾਰ ਭੁਲੇਖਾ ਹੋ ਜਾਂਦਾ ਇੱਕ ਅੱਧੇ ਅੱਖਰ ਦਾ, ਬਟ ਉਹ ਕੋਈ ਚੱਕਰ ਨਹੀਂ, ਬਟ ਓਵਰਆਲ ਸਾਰੇ ਬੱਚੇ ਓਕੇ ਨੇ, ਠੀਕ ਹੈ। ਤੁਸੀਂ ਵੀ ਇੱਦਾਂ ਕਰਕੇ ਆਪਣਾ ਟੈਸਟ ਆ ਜਿਹੜਾ ਇਹ ਪਰਫੋਰਮ ਕਰ ਸਕਦੇ ਹੋ ਅਤੇ ਇਹਦੇ ਵਿੱਚ ਕੀ ਆ, ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਕਲਰ ਬਲਾਈਂਡਨੈਸ ਹੈਗੇ ਹੋ ਜਾਂ ਨਹੀਂ ਹੈਗੇ। ਜਿਹੜੇ ਬੱਚੇ ਨੂੰ ਹੋਊਗੀ ਇਸ ਤਰ੍ਹਾਂ ਦੀ ਪ੍ਰੋਬਲਮ, ਉਹਨੂੰ ਅੱਖਰ ਆ ਜਿਹੜੇ ਵਿਜ਼ੀਬਲ ਨਹੀਂ ਹੋਣੇ ਹੈਗੇ ਅਤੇ ਉਹ ਇਹਦਾ ਇੱਕ ਸਹੀ ਸਟੀਕ ਨਹੀਂ ਦੱਸ ਪਾਏਗਾ ਕਿ ਕਿਹੜਾ ਅਕਸ਼ਰ ਹੈਗਾ ਇਹ, ਕਿਹੜਾ ਨਹੀਂ, ਜੇ 10 ਹੈ ਜਾਂ 5 ਹੈ, ਕੀ ਹੈ, ਜੋ ਵੀ ਹੈ ਨਾ, ਠੀਕ ਹੈ। ਤੇ ਓਕੇ, ਦੱਸਿਓ ਦੋਸਤੋ ਫਿਰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਨੀਚੇ ਕਮੈਂਟ ਕਰਿਓ। ਜਿਹੜਾ ਜਿਹੜਾ ਬੱਚਾ ਪਾਸ ਹੋ ਗਿਆ ਉਹ ਪਾਸ ਦਾ ਕਮੈਂਟ ਕਰਿਓ, ਜਿਹੜਾ ਬੱਚਾ ਫੇਲ ਆ ਤਾਂ ਫੇਲ ਦਾ ਕਮੈਂਟ ਕਰ ਦਿਓ, ਠੀਕ ਹੈ। ਦੂਸਰਾ ਇਸ ਦਾ ਬੈਸਟ ਆਪਸ਼ਨ ਆ, ਤੁਸੀਂ ਕੀ ਕਰਿਓ, ਕਿਸੇ ਵੀ ਜਾ ਕੇ ਤੁਸੀਂ ਅੱਖਾਂ ਵਾਲੇ ਡਾਕਟਰ ਕੋਲ ਜਾ ਕੇ 50 ਰੁਪਏ ਦੇ ਵਿੱਚ ਆਪਣਾ ਜਿਹੜਾ ਸਾਰਾ ਚੈੱਕਅਪ ਆ ਜਿਹੜਾ ਕਰਵਾ ਸਕਦੇ ਹੋ। ਕਿਸੇ ਵੀ ਮੈਡੀਕਲ ਸ਼ਾਪ 'ਤੇ 50 ਰੁਪਏ, 100 ਰੁਪਏ ਜਸਟ ਉਹ ਲੈਂਦਾ ਹੈ, ਠੀਕ ਹੈ। ਉਹਦੇ ਵਿੱਚ ਤੁਹਾਡਾ ਪ੍ਰੋਪਰ ਅੱਖਾਂ ਦਾ ਟੈਸਟ ਕਰ ਦਿੰਦਾ, ਤੁਹਾਡੀ 6/6 ਨਜ਼ਰ ਹੈਗੀ ਆ ਜਾਂ ਨਹੀਂ ਹੈਗੀ, ਠੀਕ ਹੈ। ਇਹ ਜਸਟ ਅੱਖਾਂ ਦਾ ਇੱਕ ਟੈਸਟ ਹੈ, ਇਸ ਦੇ ਨਾਲ ਹੀ ਕਾਫੀ ਤਰ੍ਹਾਂ ਦੇ ਟੈਸਟ ਹੋਰ ਵੀ ਹੁੰਦੇ ਨੇ, ਠੀਕ ਹੈ, ਜਿਸ ਦੇ ਨਾਲ ਤੁਹਾਨੂੰ ਅੱਖਰ ਪੜ੍ਹਾ ਕੇ ਦੇਖੇ ਜਾਂਦੇ ਨੇ ਦੂਰ ਤੋਂ 10 ਮੀਟਰ, 9 ਮੀਟਰ ਦੀ ਦੂਰੀ ਤੋਂ, ਠੀਕ ਹੈ, ਸੌਰੀ 1 ਮੀਟਰ ਦੀ ਦੂਰੀ ਤੋਂ, ਇੱਦਾਂ ਕਰਕੇ। ਅਤੇ ਹੋਰ ਵੀ ਕਾਫੀ ਟੈਸਟ ਹੁੰਦੇ ਨੇ ਤੁਹਾਡੀ ਅੱਖਾਂ ਦੀਆਂ ਪੁਤਲੀਆਂ, ਤੁਹਾਡਾ ਰੈਟੀਨਾ, ਸਾਰਾ ਕੁਝ ਚੈੱਕ ਹੁੰਦਾ ਹੈ। ਅਤੇ ਇਹ ਇੱਕ ਜਸਟ ਬੇਸਿਕ ਜਿਹਾ ਟੈਸਟ, ਸਿੰਪਲ ਟੈਸਟ ਸੀਗਾ ਜਿਹੜਾ ਤੁਸੀਂ ਘਰੇ ਰਹਿ ਕੇ ਵੀ ਕਰ ਸਕਦੇ ਹੋ, ਠੀਕ ਹੈ। I hope so ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਏਗੀ ਅਤੇ ਤਾਂ ਤੁਹਾਨੂੰ ਪਤਾ ਹੀ ਕੀ ਕਰਨਾ, ਕਮੈਂਟ ਕਰਿਓ। ਓਕੇ।